ਦਾ ਮੰਗਾ ਮਾਖੇ ਵਾਲਾ, ਸ਼ਮਸ਼ੇਰ ਰਾਮਾ ਜੀ ਪੁੱਜੇ ਵੇ, ਸੀਰਾ ਖੋਖਰ ਵਾਲਾ ਤੇ ਆਹ ਇਲਾਕੇ ਦਾ ਬੁਲਾਰਾ ਅਰਪਣ ਗੰਗਾ ਵਾਲਾ ਵੀਰ, ਲਓ ਕਾਲੇ ਕੇ ਵਾਲਾ ਤੁਹਾਨੂੰ ਮੇਰੇ ਵੀਰੋ। ਅਗਲਾ ਮੈਚ ਬਰੇਟਾ ਤੇ ਅਯਾਨ ਕਲੱਬ ਫੱਗੂ।
ਇਹਨਾਂ ਟੀਮਾਂ ਦਾ ਜਿਹੜਾ ਹੋਣਾ ਹੈ, ਬਰੇਟਾ ਤੇ ਅਯਾਨ ਕਲੱਬ ਫੱਗੂ। ਬਾਬਾ ਦੀਪ ਸਿੰਘ ਕਾਲੋਕੇ ਦੀ ਟੀਮ ਜੇਤੂ ਆ ਬਈ। ਬਾਬਾ ਦੀਪ ਸਿੰਘ ਕਾਲੋਕੇ, ਇਹ ਟੀਮ ਜਿਹੜੀ ਜੇਤੂ ਰਹੀ ਹੈ। ਆਹ ਮੈਚ ਫੱਗੂ ਤੇ ਬਰੇਟੇ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਖੇਡਿਆ ਜਾਣਾ ਹੈ। ਸਾਰਿਆਂ ਦਾ 500-500 ਰੁਪਈਆ, ਸਾਰੇ ਬੁਲਾਰਿਆਂ ਦਾ, ਆਪਣੇ ਸਾਰੇ ਭਰਾਵਾਂ ਨੇ ਜਿਹੜਾ ਪੁੱਜਦਾ ਹੋਇਆ ਹੈ। ਮੰਗਾ ਮਾਖੇ ਵਾਲਾ ਹੈ, ਅਰਪਣ ਹੈ, ਲਛਮਣ ਵੀ ਹੈ। ਇੱਕ ਨਾ ਆਪਣਾ ਆਹ ਸਨਮਾਨ ਹੈ ਆਪਣੇ ਭਰਾਵਾਂ ਦੇ, ਸਾਰਿਆਂ ਦੇ। ਇਹ ਚਾਰ ਨਾ ਬੋਲ ਕੇ 2 ਮਿੰਟ ਇੱਧਰ ਉੱਧਰ ਵੀ ਤੁਸੀਂ ਸਨਮਾਨ ਕਰਦੇ ਕਰੋ, ਫਿਰ ਤੂੰ ਹੈਲੋ ਕਰਨੀ, ਚਾਰ ਨਾ ਬੋਲਦੀ ਅਸੀਂ ਕਮੈਂਟਰੀ ਕਰ ਲਾਂਗੇ, ਤੂੰ ਇੱਧਰੋਂ ਸਨਮਾਨ ਕਰਨਾ, ਠੀਕ ਹੈ? ਦੋਨੇ ਕੋਈ ਚੱਲਾਂਗੇ।
ਹੈਲੋ।
ਲਓ ਜੀ, ਗੁਰਵਿੰਦਰ ਮੈਂਬਰ ਤੇ ਗੁਰਜੀਤ ਤੇ ਮੈਂਬਰ ਸਾਹਿਬ ਸਾਥੀ ਸ਼ਰਮਾ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ, ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਕੋਈ
ਹੈਲੋ, ਬਰੇਟੇ ਦਾ ਮੈਚ ਜਿਹੜਾ ਅਯਾਨ ਕਲੱਬ ਫੱਗੂ ਦੇ ਨਾਲ, ਜਿਹੜੀ ਟੀਮ ਬਰੇਟੇ ਵਾਲੀ ਉਹ ਪਿੰਡ ਵਾਲੇ ਪਾਸੇ ਹੈ ਮੇਰੇ ਵੀਰੋ, ਔਰ ਅਯਾਨ ਕਲੱਬ ਫੱਗੂ ਦੀ ਟੀਮ ਜਿਹੜੀ ਰੋਡ ਵਾਲੇ ਪਾਸੇ ਹੈ। ਬਹੁਤ ਤਕੜਾ ਮੁਕਾਬਲਾ ਜਿਹੜਾ ਸ਼ੁਰੂ ਹੋਣ ਲੱਗਿਆ ਹੈ। ਉਧਰ ਸਾਡਾ ਗੁਰਮੀਤ ਕਿੰਗਰਾ ਕਹਿੰਦੇ ਕੰਬਾਈਨਾਂ ਵਾਲਾ, ਲੰਬੀ ਵਾਲਾ ਤੇ ਕਹਿੰਦੇ ਨਾਲ ਬਿੱਲਾ ਨੰਬਰਦਾਰ ਚੇਚੇ ਤੌਰ ਤੇ ਪੁੱਜਿਆ ਹੈ।
ਗੁਰਪ੍ਰੀਤ ਮੈਂਬਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ।
ਲਓ ਸਾਹਮਣੇ ਇਸ ਵੇਲੇ ਨੌਜਵਾਨ ਕਬੱਡੀ ਪਾਉਣ ਲਈ ਖੇਡ ਮੈਦਾਨ ਵਿੱਚ ਵਧਦਾ ਹੋਇਆ ਝੰਡੂਕੇ ਵਾਲਾ ਮੇਰੇ ਵੀਰੋ। ਇੱਕ ਪਾਸੇ ਬਿੰਦਰ ਹੈ ਬਾਹਮਣੀ ਵਾਲੇ ਪਿੰਡ ਦਾ, ਗੋਗੀ ਬਰੇਟਿਆਂ ਵਾਲਾ, ਬਿੱਲਾ ਬਰੇਟਿਆਂ ਵਾਲਾ, ਆਹ ਕਰਦਾ ਕੋਸ਼ਿਸ਼ ਕਰਨ ਦੀ ਕਿ ਜਿਹੜਾ ਤੀਰ ਨਿਸ਼ਾਨੇ ਖੁੰਝ ਜੇ, ਉਹ ਕਰਦਾ ਹਥਿਆਰ।
ਉਹਦੀ ਜਿੱਤ ਹਮੇਸ਼ਾ ਦੋ ਜਿਹੜਾ ਪਹਿਲਾਂ ਕਰਦੇ ਪਾਰ। ਸੋਹਣਾ ਸੁਨੱਖਾ ਮੁੰਡਾ ਹੈ, ਬੋੜਾਵਾਲ ਪਿੰਡ ਹੈ, ਕੁਲਵੀਰ ਨਾਮ ਹੈ, ਯਾਦੂ ਬੋੜਾ ਵਾਲੀ ਜਿਹਨੇ ਕਹਿੰਦੇ ਡੀਏਵੀ ਮਾਲਵਾ ਕਬੱਡੀ ਕਲੱਬ ਪਹਿਲੀ ਅੱਜ ਮੇਰੇ ਵੀ ਅੱਗੇ ਲੈ ਕੇ ਆਉਂਦੀ, ਉਹਦੇ ਪਿੰਡ ਦਾ ਨੌਜਵਾਨ ਭੀਖੀ ਦੇ ਇਲਾਕੇ ਦਾ ਨੰਬਰ ਲੈ ਕੇ ਵਾਪਸ ਆ ਗਿਆ।
ਇੱਕ ਬਾਈ ਗੇਟ ਦੇ ਵਿੱਚ ਛੋਟਾ ਹਾਥੀ ਖੜਾ, ਉਹ ਸਾਈਡ ਤੇ ਕਰ ਲਓ ਜਿਹੜੇ ਵੀਰਾਂ ਦਾ ਛੋਟਾ ਹਾਥੀ ਗੇਟ ਦੇ ਵਿੱਚ ਖੜਾ। ਮੈਂ ਬੇਨਤੀ ਕਰਾਂ, ਅਗਲਾ ਮੈਚ ਮਾਨ ਝੰਡੂਕੇ ਤੇ ਸਿਕੰਦਰਪੁਰ।
ਇਹ ਟੀਮਾਂ ਗਰਾਊਂਡ ਨੇੜੇ ਆਏ, 65 ਵਾਲੇ ਨੂੰ ਪ੍ਰਾਈਜ਼ ਦੇ ਲਈ ਮੁੰਡੇ ਖੜੇ ਆ। ਆਓ ਸਾਹਮਣੇ ਬੱਲੇ ਬੱਲੇ ਹੋ ਜਾਂ ਨਾ ਆ ਕਹਿੰਦੇ ਪਿੰਦਰ ਹੈ, ਬਾਹਮਣੀ ਵਾਲਾ ਪਿੰਡ ਹੈ, ਨਿਊਜ਼ੀਲੈਂਡ ਖੇਡ ਆਇਆ ਹੈ, ਪਰ ਗੇਜਾ ਕਹਿੰਦੇ ਬੜਾ ਤੇਜ਼ ਤੇ ਤਿੱਖਾ ਹੈ। ਨੰਬਰ ਲੈ ਕੇ ਵਾਪਸ ਚਲਾ ਗਿਆ ਹੈ। ਅਗਲੀ ਰੇਡ।
ਲਓ ਅਗਲੀ ਰੇਡ ਪਾਉਣ ਲਈ ਮੁੰਡਾ ਇਸ ਵੇਲੇ ਖੇਡ ਮੈਦਾਨ ਵਿੱਚ ਵਧੇਗਾ ਮੇਰੇ ਮਿੱਤਰੋ। ਇੱਕ ਪਾਸੇ ਹਰਪ੍ਰੀਤ ਦਾ ਫੱਗੂ ਵਾਲਾ, ਕਹਿੰਦੇ ਨੌਜਵਾਨ ਗੁਰਦਾਸ ਮਾਨ ਖੜਾ ਹੈ ਕਿ ਖੜੇ ਮਾਰ ਥਾਪੀਆਂ ਵੀ ਟੋਕੀ।
ਅੱਖਾਂ ਦੇ ਵਾਲਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਮੰਦਰ ਭੀਮਾ ਵੜਦੇ ਨਾ ਖਾਲੀ। ਆਹ ਵੈਲੀ ਭੱਜ ਬਰਹਿ ਤੇ ਮੌੜ ਨਾ ਪੱਗਾਂ ਪਾ ਕੇ।
ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਆਹ ਕਬੱਡੀ ਕਹਿੰਦੇ ਨੌਜਵਾਨ ਹਰਜਿੰਦਰ, ਇਹਦਾ ਝੰਡੂ ਕੇ ਪਿੰਡ ਆ, ਇਹ ਨੌਜਵਾਨ ਝਰੀਰ ਦੇ ਲਾਗੇ ਚੱਲ ਕੇ ਆਇਆ, ਮਾਨਸਾ ਜ਼ਿਲ੍ਹਾ। ਇੱਕ ਪਾਸੇ ਬਰੇਟਿਆਂ ਵਾਲਿਆਂ ਦੀ ਗੱਲ ਹੁੰਦੀ, ਕਦੇ ਸ਼ੰਭੂ ਬਰੇਟੇ ਦਾ ਜ਼ਿਕਰ, ਨੀਟੂ ਦੀਆਂ ਯਾਦਾਂ ਰਹੀਆਂ ਆ ਗੋਗੀ ਹੈ।
ਲਓ ਗੋਗੀ ਆ ਬਰੇਟਿਆਂ ਵਾਲਾ।
ਤੇ ਨੀਟੂ ਦੀਆਂ ਯਾਦਾਂ ਰਹੀਆਂ ਵੀ ਕਿਹਦੇ ਪੈਰ ਦੀ ਮਿੱਟੀ ਚੱਕ ਕੇ ਸਿਰ ਤੇਰੇ ਤੋਂ ਪਾਰਦੇ ਆ। ਇੱਕ ਵਾਰੀ ਤੇ ਆਖ ਪਾਸਾ ਸਭ ਕੁਝ ਤੇਥੋਂ ਹਾਰਦੇ ਆ। ਦਿਲ ਦੇ।